ਦੁਨੀਆ ਨੂੰ ਰਾਜਾ ਆਖਦਾ, ਮਹਿਮਾ ਰੱਬ ਦੀ ਕਹੀ ਨਾ ਜਾਏ। ਦੁੱਖਾਂ ਦੇ ਜ਼ੰਜੀਰ ਟੁੱਟਦੇ, ਜਿਹੜਾ ਇੱਕ ਵਾਰ ਜੋਤ ਜਗਾਏ। ਗੁਰਮੁਖ ਬੈਠੇ ਚਾਰ ਚਫੇਰੇ, ਹੱਥੀਂ ਮਾਲਾ ਫੜ ਕੇ। ਗੂੰਜ ਰਿਹਾ ਜਸ ਭਗਵਾਨ ਜੀ ਕਾ, ਮਣਕਾ ਠਾ ਠਾ ਖੜਕੇ। ਵਿਸ਼ਵਕਰਮਾ ਜੀ ਚਵਰ ਚਲਾਵਤ, ਪਵਨ ਖੜੀ ਚੱਲ ਮਾਰੇ। ਪਰੀਆਂ ਨੇ ਪਾਏ ਭੰਗੜੇ, ਪੈਂਦੇ ਝਾਂਜਰਾਂ ਦੇ ਖੂਬ ਛਣਕਾਰੇ। ਦਿਨ ਵਡ ਭਾਗੀ ਆ ਗਿਆ, ਫਿਰ ਰੱਬ ਨੇ ਜਗਤ ਵਿੱਚ ਪਾਏ। ਦੁਨੀਆ ਨੂੰ ਰਾਜਾ ਆਖਦਾ, ਮਹਿਮਾ ਰੱਬ ਦੀ ਕਹੀ ਨਾ ਜਾਏ। ਦੁੱਖਾਂ ਦੇ ਜ਼ੰਜੀਰ ਟੁੱਟਦੇ, ਜਿਹੜਾ ਇੱਕ ਵਾਰ ਜੋਤ ਜਗਾਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਜੀ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਾਮਾਇਣ ਸਾਹਿਬ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।